ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਤੇ narindermodi ਅੱਜ ਪੰਜਾਬ ਦੇ ਵਿੱਚ ਪਹੁੰਚੇ ਸੀ ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰਨ ਦੇ ਲਈ। ਮੁੱਖ ਮੰਤਰੀ ਪੰਜਾਬ ਜਿਹੜੇ ਬਹੁਤ ਚਿੰਤਾ ਦੇ ਵਿੱਚ ਸੀ, ਦੂਜੇ ਪਾਸੋਂ ਦੇਸ਼ ਦੇ ਪ੍ਰਧਾਨ ਮੰਤਰੀ ਇੰਨੇ ਮਾੜੇ ਹਾਲਾਤ ਵੇਖ ਕੇ ਅੱਖਾਂ ਦੇ ਵਿੱਚੋਂ ਪਾਣੀ ਨਾ ਰੋਕ ਸਕੇ। ਪੰਜਾਬ ਦਾ ਹਮੇਸ਼ਾ ਗਿਲਾ ਰਿਹਾ ਭਾਜਪਾ ਸਰਕਾਰ ਤੇ ਕਿ ਭਾਜਪਾ ਪੰਜਾਬ ਦੇ ਮਾੜੇ ਸਮੇਂ ਦੇ ਵਿੱਚ ਪੰਜਾਬ ਦੀ ਬਾਂਹ ਨਹੀਂ ਫੜਦੀ, ਪਰ narindermodi ਜਿਸ ਦੇ ਖਿਲਾਫ ਕਿਸਾਨਾਂ ਨੇ ਦੋ ਸਾਲ ਲਗਾ ਧਰਨਾ ਲਾਇਆ, ਹੁਣ ਆਪਣੀ ਛਵੀ ਸੁਧਾਰਨ ਦੇ ਵਿੱਚ ਸ਼ਾਇਦ ਕਾਮਯਾਬ ਹੋ ਜਾਣਗੇ। ਕਿਉਂ ਹੋ ਜਾਣਗੇ, ਤੁਹਾਨੂੰ ਦੱਸਦੇ ਹਾਂ। ਗੁਰਦਾਸਪੁਰ ਦਾ ਡੇਰਾ ਬਾਬਾ ਨਾਨਕ, ਰਾਜਾ ਸਾਂਸੀ, ਅਜਨਾਲਾ, ਅੰਮ੍ਰਿਤਸਰ ਦਾ ਸਭ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜੇ ਇਲਾਕਾ ਗਿਣੀਏ ਪੰਜਾਬ ਦਾ ਤੇ ਸਭ ਤੋਂ ਜ਼ਿਆਦਾ ਨੁਕਸਾਨ ਰਾਵੀ ਦਰਿਆ ਨੇ ਕੀਤਾ ਇਹਨਾਂ ਜਿਹੜਾ ਥਾਵਾਂ ਦਾ। ਪੰਜਾਬ ਸਰਕਾਰ ਪਹਿਲਾਂ ਹੀ ਹੱਥ ਖੜ੍ਹੇ ਕਰ ਗਈ ਸੀ, ਆਖ ਰਹੀ ਸੀ ਕਿ ਸਾਡੇ ਭਾਈ ਵੱਸ ਦਾ ਰੋਗ ਨਹੀਂ ਰਹਿ ਗਿਆ, ਨੁਕਸਾਨ ਬਾਹਲਾ ਹੋ ਗਿਆ, ਘਰ ਢਹਿ ਗਏ, ਪਸ਼ੂ ਡੁੱਬ ਗਏ, ਝੋਨੇ ਡੁੱਬ ਗਏ। ਇਸ ਕਰਕੇ ਸੈਂਟਰ ਸਰਕਾਰ ਸਾਡਾ ਪਹਿਲਾਂ ਤਾਂ ਜਿਹੜਾ ਛੇ ਹਜ਼ਾਰ ਕਰੋੜ ਜਿਹੜਾ ਸਾਡਾ ਜਿਹੜਾ ਆਰ ਡੀ ਐਫ ਫੰਡ ਆ ਉਹ ਦੇਵੇ ਤੇ ਨਾਲ ਹੀ ਕੋਈ ਵੱਡਾ ਪੈਕੇਜ ਦੇਵੇ ਤਾਂ ਕਿ ਅਸੀਂ ਪੈਰਾਂ ਸਿਰ ਖੜ੍ਹੇ ਹੋ ਜਾਈਏ, ਕਿਉਂਕਿ ਸੜਕਾਂ ਟੁੱਟ ਗਈਆਂ, ਘਰ ਟੁੱਟ ਗਏ, ਮੰਡੀਆਂ ਟੁੱਟ ਗਈਆਂ, ਜਿਹੜੀਆਂ ਸਰਕਾਰੀ ਇਮਾਰਤਾਂ ਸੀ ਬਹੁਤ ਸਾਰੀਆਂ, ਕਿਉਂਕਿ ਬਹੁਤ ਪੁਰਾਣੀਆਂ ਵੀ ਸੀਗੀਆਂ, ਉਹ ਢਹਿ ਢੇਰੀ ਹੋ ਗਈਆਂ, ਸਕੂਲ ਡਿੱਗ ਪਏ, ਵੱਡਾ ਨੁਕਸਾਨ ਹੋ ਗਿਆ। ਕੁੱਲ ਮਿਲਾ ਕੇ ਜ਼ਮੀਨਾਂ ਦੇ ਵਿੱਚ ਰੇਤਾ ਚੜ੍ਹ ਗਈ, ਫਸਲਾਂ ਦਾ ਜਿਹੜੀਆਂ ਤਬਾਹ ਹੋਣੀਆਂ ਸੀ ਉਹ ਤਾਂ ਹੋਈਆਂ ਹੀ ਹੋਈਆਂ, ਹੁਣ ਉਹ ਰੇਤਾ ਚੱਕਣ ਦੇ ਲਈ ਵੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਡੀਜ਼ਲ ਬਾਲਣਾ ਪੈਣਾ, ਵੱਡੇ ਟਰੈਕਟਰ ਲਿਆਉਣੇ ਪੈਣੇ ਆ, ਕਿਰਾਏ ਲਾਉਣੇ ਪੈਣੇ ਆ, ਵੱਡਾ ਨੁਕਸਾਨ ਹੋ ਗਿਆ। ਖਾਸ ਕਰਕੇ ਜੇਕਰ ਬਿਜਲੀ ਦੀ ਗੱਲ ਵੇਖੀਏ, ਬਿਜਲੀ ਤਕਰੀਬਨ ਤਕਰੀਬਨ ਜਿਹੜਾ ਬਿਜਲੀ ਦਾ ਜਿਹੜਾ ਪ੍ਰਬੰਧ ਚੱਲਦਾ ਸੀ ਉਹ ਡੈਮੇਜ ਹੀ ਹੋ ਗਿਆ, ਬਿਜਲੀ ਆਉਣੋਂ ਹੀ ਹਟ ਗਈ ਪਿੰਡਾਂ 'ਚ। ਇਸ ਕਰਕੇ ਇਨਫਰਾਸਟ੍ਰਕਚਰ ਜਿਹੜਾ ਮੁੜ ਉਹਨੂੰ ਖੜ੍ਹਾ ਕਰਨ ਦੇ ਲਈ ਪੰਜਾਬ ਸਰਕਾਰ ਲਗਾਤਾਰ ਪਿੱਟ ਰਹੀ ਸੀ ਕਿ ਸਾਡੀ ਮਦਦ ਕੀਤੀ ਜਾਵੇ। ਅੱਜ ਜਦੋਂ narindermodi ਆਏ, ਜਿਹੜੇ ਪੰਜਾਬ ਦੇ ਕਿਸਾਨਾਂ ਨੇ ਭਾਰਤ ਦੇ ਜਿਹੜਾ ਅੰਨ ਭੰਡਾਰ ਉਸ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ, ਪੰਜਾਬ ਦੇ ਨਹੀਂ ਬਲਕਿ ਪੂਰੇ ਦੇਸ਼ ਦੇ ਲੋਕਾਂ ਨੂੰ ਰਜਾਇਆ, ਅੱਜ ਜਦੋਂ ਉੱਥੇ ਪ੍ਰਧਾਨ ਮੰਤਰੀ narindermodi ਪਹੁੰਚੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਦੂਜੇ ਪਾਸੋਂ ਮੁੱਖ ਮੰਤਰੀ bhagwantmaan ਉਹਨਾਂ ਦੇ ਸਵਾਗਤ ਦੇ ਲਈ ਪ੍ਰੋਟੋਕਾਲ ਅਨੁਸਾਰ ਉੱਥੇ ਜਿਹੜੇ ਪਹੁੰਚਦੇ ਆ, ਪੰਜਾਬ ਦਾ ਮੁੱਖ ਮੰਤਰੀ, ਭਾਵੇਂ ਪਾਰਟੀਆਂ ਦੋਵੇਂ ਵੱਖੋ ਵੱਖਰੀਆਂ, ਇੱਕ ਭਾਜਪਾ ਨਾਲ ਸੰਬੰਧਿਤ ਆ, ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ ਮੁੱਖ ਮੰਤਰੀ bhagwantmaan, ਪਰ ਰਾਜਨੀਤੀ ਤੋਂ ਉੱਪਰ ਉੱਠ ਕੇ ਮੁੱਖ ਮੰਤਰੀ ਦਾ ਉੱਥੇ ਪਹੁੰਚਣਾ, ਮੰਗਾਂ ਰੱਖਣੀਆਂ, ਕਿਉਂਕਿ ਪੰਜਾਬ ਦਾ ਮੁਖੀਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਭਾਵੇਂ ਉਹਨਾਂ ਦੀ ਸਿਹਤ ਖਰਾਬ ਆ, ਪਰ ਉਹਨਾਂ ਨੇ narindermodi ਅੱਗੇ ਜਦੋਂ ਕਿਸਾਨਾਂ ਦੇ ਦੁੱਖੜੇ ਦੱਸੇ, ਵੀਡੀਓ ਵਿਖਾਈਆਂ, ਕਿਸਾਨਾਂ ਦੇ ਨਾਲ ਮਿਲਾਇਆ, ਉਸ ਤੋਂ ਬਾਅਦ ਜਿੱਥੇ ਪ੍ਰਧਾਨ ਮੰਤਰੀ ਦਾ ਜਿਹੜਾ ਦਿਲ ਆ ਉਹ ਪਸੀਜ ਗਿਆ, ਉੱਥੇ ਹੀ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ। ਜਦੋਂ ਦੋਵੇਂ ਜ਼ਿਆਦਾ ਇਮੋਸ਼ਨਲ ਹੋ ਗਏ ਤੇ ਇੱਕ ਬਹੁਤ ਵਧੀਆ ਜਿਹੜੀ ਤਸਵੀਰ ਇਸ ਜਿਹੜਾ ਮਾੜੇ ਸਮੇਂ ਦੇ ਵਿੱਚ ਨਿਕਲ ਕੇ ਆਈ। narindermodi ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਗਲਵੱਕੜੀ ਦੇ ਵਿੱਚ ਲਿਆ, ਉਸਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਪੰਜਾਬ ਦੇ ਨਾਲ ਡਟ ਕੇ ਖੜਾ ਸੈਂਟਰ, ਸੈਂਟਰ ਪੰਜਾਬ ਦੇ ਕਿਸਾਨਾਂ ਦੀ ਪਿੱਠ ਨਹੀਂ ਲੱਗਣ ਦੇਵੇਗਾ। ਪੰਜਾਬ ਦੇ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਉਹ ਪੂਰਾ ਭਾਰਤ ਤੁਹਾਡੇ ਨਾਲ ਖੜਾ ਤੇ ਉਹ ਪੂਰਾ ਭਾਰਤ ਜਿਹੜਾ ਇਹ ਨੁਕਸਾਨ ਆ ਇਹ ਪੂਰਾ ਪੂਰ।